ਉਹਦੇ 'ਚ ਬਾਈ ਮਨਪ੍ਰੀਤ, ਗੱਲ ਇਹ ਹੈ ਵੀ ਜਿਹੜਾ ਕੋਈ ਵੀ ਟਰੈਕਟਰ ਹੈ, ਵੱਡਾ ਛੋਟਾ, ਇਵਨ 10 ਪਾਵਰ ਤੋਂ ਲੈ ਕੇ 100 ਪਾਵਰ ਤੱਕ, 150 ਪਾਵਰ ਤੱਕ ਲੋਕ ਅੱਜ ਕੱਲ੍ਹ ਲਈ ਫਿਰਦੇ ਆ।
ਹੂੰ ਹੂੰ
ਜਿਹੜਾ ਕੰਪਨੀ ਟਰੈਕਟਰ ਤਿਆਰ ਕਰਕੇ ਦਿੰਦੀ ਹੈ, ਉਹਦੀ ਜਿਹੜੀ ਪਾਵਰ ਹੈ ਉਹ ਉਹਨਾਂ ਨੇ ਤੈਅ ਕੀਤੀ ਹੁੰਦੀ ਹੈ ਵੀ ਇੰਨੀ ਪਾਵਰ ਦਾ ਹੈ, ਉਹਨੇ ਉਨੀ ਪਾਵਰ ਦਾ ਕੰਮ ਕਰਨਾ ਹੈਗਾ।
ਹੂੰ
ਜਿਹੜੇ ਲੋਕ ਇਹਨਾਂ ਨੂੰ ਮੋਡੀਫਾਈ ਕਰਾ ਕੇ, ਜਿਵੇਂ ਕਿ ਕਿਸੇ ਨੇ ਟਰਬੋ ਲਵਾ ਲਈ, ਫਲਾਨਾ ਕਰਾ ਲਿਆ, ਉਹਨੂੰ ਉੱਥੇ ਟੋਚਨਾਂ 'ਚ ਵਰਤਦੇ ਆ, ਮੈਂ ਤਾਂ ਇਹਦੇ ਨਾਲ ਸਹਿਮਤ ਨਹੀਂ ਹਾਂ, ਪਹਿਲੀ ਗੱਲ ਤਾਂ।
ਹੂੰ
ਦੂਜੀ ਗੱਲ, ਉਹਨੂੰ ਆਪਾਂ ਖੇਤੀ ਦੇ ਕਰਨ ਦੇ ਜ਼ੋਰ ਲਵਾਈਏ ਉਹਦਾ, ਨਾ ਕਿ ਉੱਥੇ ਤੋੜ ਭੰਨ ਕਰਨ ਤੇ।
ਹੂੰ
ਜੇ ਜ਼ੋਰ ਹੀ ਜਮਾਉਣਾ, ਜਿਹੜੇ ਬੰਦੇ ਉੱਥੇ ਟਰੈਕਟਰ ਦੇ ਸੀਟਾਂ ਤੇ ਬਹਿ ਕੇ ਰੇਸਾਂ ਨੱਪਦੇ ਆ, ਉਹ ਆਪੋ ਆਪਦੇ ਲੱਕਾਂ 'ਚ ਰੱਸਾ ਪਾ ਕੇ ਇੱਕ ਦੂਜੇ ਨੂੰ ਖਿੱਚ ਲਿਆ ਕਰਨ,
ਸਹੀ ਹੈ।
ਫਿਰ ਤਾਂ ਪਤਾ ਲੱਗ ਜੂ ਵੀ ਜ਼ੋਰ ਕਿਹਦੇ 'ਚ ਹੈ। ਰੇਸ ਨੱਪੇ ਤੋਂ ਤਾਂ ਨਹੀਂ ਜ਼ੋਰ ਬਣਦਾ ਨਾ ਇਕੱਲਾ, ਉਹ ਤਾਂ ਲੋਹਾ ਇੰਜਣ ਹੈ, ਇੰਜਣ ਦੀ ਰੇਸ ਨੱਪਾਂਗੇ ਆਪਾਂ ਉੱਤੇ ਬੈਠੇ ਭਾਈ, ਉਹਨੇ ਜਿੰਨਾ ਕੁ ਉਹਦਾ ਜ਼ੋਰ ਆ ਉਹ ਤਾਂ ਲਾਊਗਾ, ਕਿਸੇ 'ਚ ਘੱਟ ਕਿਸੇ 'ਚ ਵੱਧ।
ਹੂੰ ਹੂੰ
ਅੱਜ ਕੱਲ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਆਪਾਂ ਨੂੰ। ਇਹ ਸਾਧਨ ਖੇਤੀ ਕਰਨ ਵਾਸਤੇ ਬਣਾਏ ਆ ਸਰਕਾਰ ਨੇ, ਆਪਾਂ ਨੂੰ ਸਬਸਿਡੀਆਂ ਵੀ ਮਿਲਦੀਆਂ।
ਹੂੰ
ਜਿਹੜੇ ਬੰਦੇ ਇਹ ਕੁਝ ਕਰਦੇ ਆ, ਮੈਂ ਤਾਂ ਕਹਿੰਦਾ ਸਬਸਿਡੀ ਨਹੀਂ ਮਿਲਣੀ ਚਾਹੀਦੀ ਉਹਨੂੰ।
ਸਹੀ ਹੈ।
ਜਿਹੜਾ ਬੰਦਾ ਕੋਈ ਇਹ ਤੋੜਦਾ ਹੈ ਟਰੈਕਟਰ ਨੂੰ, ਉਹਨੂੰ ਸਬਸਿਡੀ ਕਾਹਦੇ ਨਾਂ ਦੀ ਸਬਸਿਡੀ? ਸਾਰੇ ਲੋਕਾਂ ਦੇਸ਼ ਦਾ ਪੈਸਾ ਜਿਹੜਾ ਇਕੱਠਾ ਹੋ ਕੇ ਟੈਕਸ ਰੂਪੀ ਜਾਂਦਾ, ਉਸੇ ਚੋਂ ਆਉਂਦੀ ਹੈ ਨਾ।
ਹੂੰ ਹੂੰ
ਇਹ ਗੁਰੇਜ਼ ਕਰਨਾ ਚਾਹੀਦਾ ਲੋਕਾਂ ਨੂੰ ਇਹਨਾਂ ਤੋਂ। ਦੂਜੀ ਗੱਲ, ਜਿਹੜੇ ਡੈਕ ਲਵਾਈ ਫਿਰਦੇ ਆ, ਠੀਕ ਹੈ, ਇੱਕ ਮਨੋਰੰਜਨ ਹੈ, ਬੰਦਾ ਕਰਦਾ, ਕਦੇ ਇਕੱਲਾ ਬਹਿੰਦਾ, ਸੁਣਦਾ, ਲਾ ਲਾ।
ਹੂੰ
ਈਵਨ ਮੇਰੇ ਟਰੈਕਟਰ ਤੇ ਡੈਕ ਲੱਗਿਆ, ਈਵਨ ਕੋਈ ਬਾਹਲੇ ਵੱਡੇ ਸਪੀਕਰ ਨਹੀਂ, ਛੋਟੇ ਹੈ ਉਹ। ਮੈਂ ਜੇ ਕਿਤੇ ਇਕੱਲਾ ਹੋਵਾਂ, ਮਾੜਾ ਮੋਟਾ ਕਿਤੇ ਲਾ ਲਈਏ, ਸੁਣ ਲਈਏ, ਨਹੀਂ ਤਕਰੀਬਨ ਮੈਂ ਲਾਉਂਦਾ ਹੀ ਨਹੀਂ, ਬਹੁਤ ਘੱਟ ਲਾਉਣਾ।
ਹੂੰ ਹੂੰ
ਠੀਕ ਹੈ, ਪਹਿਲਾਂ ਛੋਟੇ ਹੁੰਦਿਆਂ ਨੇ ਉਮਰ ਦੇ ਹਿਸਾਬ ਨਾਲ ਹੁੰਦਾ, ਮੈਂ ਵੀ ਸੁਣਿਆ, ਉਦੋਂ ਕੋਈ ਇਹੋ ਜਿਹਾ ਕੁਝ ਨਹੀਂ ਸੀ ਜਿਹੜਾ ਹੁਣ ਪਿੱਛੇ ਜਾਣੀ ਕਿ ਐਡੀ ਵੱਡੀ ਉਹ ਢੋਲਕੀ ਲਵਾ ਲੈਂਦੇ ਆ, ਵੱਡਾ ਉਹ ਬੂਫਰ ਐਂਪ, ਉਹ ਟਰੈਕਟਰ ਤੇ ਬੈਠ ਕੇ ਪਹਿਲੀ ਗੱਲ ਤਾਂ ਮਗਰ ਹੀ ਨਹੀਂ ਦੀਂਹਦਾ ਕੁਛ, ਮਗਰਲਾ ਇੰਪਲੀਮੈਂਟ ਦੀ ਜਿਹੜੀ ਕਾਰਜਕਾਰੀ ਹੁੰਦੀ ਆ ਉਹ ਦਿਖਦੀ ਨਹੀਂ ਵੀ ਕਿਵੇਂ ਕਰਨੀ ਆ ਡਰਾਈਵਰ ਨੇ।
ਐ ਹੂੰ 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 ਸਹੀ ਆ।
ਉਹ ਚਲੋ ਹੋਸ਼ਾ ਪਾਣਾ ਲੋਕ ਕਰਦੇ ਆ, ਜੇ ਕਹਿੰਦੇ ਆ ਤਾਂ ਗੁੱਸਾ ਮੰਨਦੇ ਆ, ਚਲੋ ਉਹਨਾਂ ਦੀ ਮਰਜ਼ੀ ਹੈ।
ਹੂੰ
ਸਰਕਾਰ ਨੂੰ ਮੈਂ ਤਾਂ ਕਹਿੰਦਾ ਸਕੰਜਾ ਕੱਸਣਾ ਚਾਹੀਦਾ ਤੇ ਕਿ ਹੈ ਤਾਂ ਵੀ ਸਾਊਂਡ ਪੋਲਿਊਸ਼ਨ ਹੀ ਹੈ।
ਜਿਵੇਂ ਟੋਚਨ ਮੁਕਾਬਲਿਆਂ ਤੇ ਤਾਂ ਪਾਬੰਦੀ ਲੱਗੀ ਹੋਈ ਆ।
ਬਿਲਕੁਲ, ਇਹਨਾਂ ਤੇ ਵੀ ਮੈਂ ਕਹਿੰਦਾ ਵੀ ਸਾਊਂਡ ਪੋਲਿਊਸ਼ਨ ਹੋਣਾ ਨਹੀਂ ਚਾਹੀਦਾ ਹੈ ਵੀ ਤਾਂ ਇਹ ਵੀ ਤਾਂ ਇੱਕ ਤਰ੍ਹਾਂ ਦਾ ਸਾਊਂਡ ਇੰਨਾ ਕਰਦੇ ਆ ਤੇ ਲੋਕਾਂ ਦੇ ਕੰਨਾਂ ਤੇ ਅਸਰ ਪੈਂਦਾ।
ਹੂੰ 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 ਪੈਂਦਾ, ਸਹੀ ਆ।